ਆ ਜਾ ਯਾਰ, ਹੋ ਗਈਆਂ ਟਿਕਟਾਂ ਬੁੱਕ ਸਮਾਂ ਦੀ, ਚੱਲ ਵਧੀਆ ਟਾਈਮ ਨਾਲ ਕੰਮ ਨਿਬੜਿਆ ਵੀ।
ਓਏ ਮਾਨ, ਕਿੱਧਰ ਆ?
ਉਹ ਯਾਰ, ਮੈਂ ਤਾਂ ਇੱਥੇ ਸਟੇਸ਼ਨ ਤੇ ਟਿਕਟਾਂ ਬੁੱਕ ਕਰਾਉਣ ਆਇਆ ਸੀਗਾ, ਮੰਮੀ ਡੈਡੀ ਨੇ Hazur sahib ਜਾਣਾ ਯਾਰ।
ਓਏ ਹਾਲੇ ਵੀ ਟ੍ਰੇਨਾਂ 'ਤੇ ਧੱਕੇ ਖਾਈ ਜਾਂਦੇ ਹੋ ਯਾਰ, ਤੈਨੂੰ ਬੱਸ ਬਾਰੇ ਨਹੀਂ ਪਤਾ?
ਕਿਹੜੀ ਬੱਸ ਵੀਰੇ?
ਓ ਯਾਰ, ਜਿਹੜੀ ਗਿੱਲ ਬੱਸ ਵਾਲਿਆਂ ਨੇ ਬੱਸ ਚਲਾਈ ਹੈਗੀ, ਸਮਾਣੇ ਸ਼ਹਿਰ ਤੋਂ ਸਿੱਧਾ Hazur sahib ਜਾਣੀ ਹੈ। ਸਿਰਫ 4000 ਰੁਪਏ ਦੇ ਵਿੱਚ ਸਮਾਣੇ ਸ਼ਹਿਰ ਤੋਂ Hazur sahib ਬੱਸ ਜਾਣੀ ਹੈਗੀ।
ਬੱਸ ਤੈਨੂੰ ਪਤਾ ਯਾਰ ਆਸੇ-ਪਾਸੇ ਭੰਨ ਦੂਗੀ ਸਾਰੇ, ਬੱਸ ਦਾ ਸਫ਼ਰ ਸੌਖਾ ਹੁੰਦਾ ਕਿਤੇ?
ਉਹ ਬਾਈ, ਕੋਈ ਆਸੇ-ਪਾਸੇ ਨਹੀਂ ਭੰਨਦੀ, ਪੂਰੀ ਲਗਜ਼ਰੀ ਬੱਸ ਆ, ਜਿਹਦੇ ਵਿੱਚ ਖਾਣ ਪੀਣ ਦਾ ਵੀ ਪ੍ਰਬੰਧ ਪੂਰਾ ਹੋਊਗਾ ਤੇ ਹਰੇਕ 100 ਕਿਲੋਮੀਟਰ ਬਾਅਦ ਸਟੇ ਹੋਊਗੀ।
ਬੱਸ ਦੇ ਵਿੱਚ ਤਾਂ ਯਾਰ ਘਬਰਾਹਟ ਹੋਣ ਲੱਗ ਜਾਂਦੀ ਆ।
ਉਹ ਬਾਈ, ਕੋਈ ਘਬਰਾਹਟ ਨਹੀਂ ਹੁੰਦੀ ਯਾਰ। ਜੇ ਬੱਸ ਦੇ ਵਿੱਚ ਕੋਈ ਬਿਮਾਰ ਵੀ ਹੁੰਦਾ ਏ ਤਾਂ ਡਰਾਈਵਰ ਨਾਲ ਦੀ ਨਾਲ ਬੱਸ ਰੋਕੂਗਾ ਤੇ ਉਹਦੇ ਵਿੱਚ ਮੈਡੀਕਲ ਸਹੂਲਤ ਵੀ ਨਾਲ ਮਿਲੂਗੀ, ਜਿਹਦੇ ਵਿੱਚ ਕਿ ਦਵਾਈਆਂ ਵੀ ਨਾਲ ਲੈ ਕੇ ਜਾਣਗੇ ਉਹ।
ਪਰ ਬਈ ਯਾਰ, ਰਾਤ ਨੂੰ ਰੁਕਣਾ ਬਹੁਤ ਔਖਾ ਗਾ।
ਉਹ ਬਾਈ, ਜਿੱਥੇ ਵੀ ਰਾਤ ਨੂੰ ਬੱਸ ਰੁਕੂਗੀ ਤਾਂ ਉਹਨਾਂ ਨੇ ਸਟੇ ਵਾਸਤੇ ਵਧੀਆ ਲਗਜ਼ਰੀ ਰੂਮ ਬੁੱਕ ਕੀਤੇ ਹੋਏ ਨੇ। ਹਰੇਕ 100 ਕਿਲੋਮੀਟਰ ਬਾਅਦ ਵੈਸੇ ਵੀ ਸਟੇ ਮਿਲਣੀ ਹੈਗੀ ਅਤੇ ਨਾਲ ਬਾਈ ਲੰਗਰ ਦਾ ਪ੍ਰਬੰਧ ਵੀ ਨਾਲ ਹੀ ਹੋਊਗਾ।
ਅੱਛਾ ਯਾਰ, ਫਿਰ ਇਹ ਬੱਸ ਰੁਕੂ ਕਿੱਥੇ ਕਿੱਥੇ?
ਬਾਈ, ਇਹ ਰਸਤੇ ਦੇ ਵਿੱਚ ਜਿੰਨੇ ਵੀ ਇਤਿਹਾਸਿਕ ਗੁਰਦੁਆਰੇ ਸਾਹਿਬ ਆਉਣਗੇ, ਚਾਹੇ ਵੱਡਾ ਗੁਰਦੁਆਰਾ ਚਾਹੇ ਛੋਟਾ ਗੁਰਦੁਆਰਾ, ਹਰੇਕ ਜਗ੍ਹਾ ਤੇ ਰੁਕੂਗੀ।
ਫਿਰ ਤਾਂ ਯਾਰ ਬਹੁਤ ਵਧੀਆ ਤਰੀਕਾ।
ਹਾਂ ਬਾਈ, ਤੂੰ ਜਲਦੀ।
ਕਿੰਨੇ ਤਰੀਕ ਤੋਂ ਚੱਲੂ ਇਹ ਬਈ?
ਬਾਈ, 10 ਤਰੀਕ ਨੂੰ ਬੱਸ ਜਾਣੀ ਆ ਤੇ 20 ਤਰੀਕ ਨੂੰ ਬੱਸ ਵਾਪਸ ਆਉਣੀ ਆ।
ਅੱਛਾ ਯਾਰ, ਫਿਰ ਇਹਦੀਆਂ ਟਿਕਟਾਂ ਕਿਵੇਂ ਬੁੱਕ ਕਰ ਸਕਦੇ ਆਪਾਂ?
ਬਾਈ, ਟਿਕਟਾਂ ਸਕਰੀਨ ਤੇ ਗਏ ਨੰਬਰ ਤੇ ਕਾਲ ਕਰਕੇ ਤੁਸੀਂ ਟਿਕਟ ਬੁੱਕ ਕਰ ਸਕਦੇ ਹੋ। ਸਿਰਫ 4000 ਰੁਪਏ ਦੇ ਵਿੱਚ ਤੁਸੀਂ Hazur sahib ਜਾ ਸਕਦੇ ਹੋ।